ਗੂਜਰੀ।
ਗੂਜਰੀ।
ਸ਼੍ਰੀ ਜੈਦੇਵ ਜੀਓ ਕਾ ਪਦਾ।
ਸ੍ਰੀ ਜੈਦੇਵ ਜੀਓ ਕਾ ਪਦਾ।
ਘਰ ਚੌਥਾ।
ਘਰ ਚੌਥਾ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਪਰਮਾਦ ਪੁਰਖ।
ਪਰਮਾਦ ਪੁਰਖ।
ਮਨੋ ਪਿਮੰ।
ਮਨੋ ਪਿਮੰ।
ਸਤਿ ਆਦ।
ਸਤਿ ਆਦ।
ਭਾਵ ਰਤੰ।
ਭਾਵ ਰਤਨ।
ਪਰਮਦ ਪੁਤੰ।
ਪਰਮਦ ਪੁਤੰ।
ਪਰਕਿਰਤ ਪਰੰ।
ਪਰਕਿਰਤ ਪਰੰ।
ਜਦ ਚਿੰਤ।
ਜਦ ਚਿੰਤ।
ਸਰਬਗਤੰ।
ਸਰਬਗਤੰ।
ਕੇਵਲ RAM ਨਾਮ।
ਕੇਵਲ ਰਾਮ ਨਾਮ।
ਮਨੋਰਮੰ।
ਮਨੋਰਮੰ।
ਬਦ ਅੰਮ੍ਰਿਤ।
ਬਦ ਅੰਮ੍ਰਿਤ।
ਤਤਮਯੰ।
ਤਤਮਯੰ।
ਨਾਦਨੋਤ ਜਸ ਮਰਣੇਨ।
ਨਾਦ ਨੋਦ ਜਸ ਮਰੇਨ।
ਜਨਮ ਜਰਾਦ।
ਜਨਮ ਜਰਾਦ।
ਮਰਨ ਭਯੰ।
ਮਰਨ ਭਯੰ।
ਰਹਾਉ।
ਰਹਾਉ।
ਇਸ਼ਸ ਜਮਾਦ।
ਇਸ਼ਸ ਜਮਾਦ।
ਪਰਾਭਯੰ।
ਪਰਾਭਯੰ।
ਜਸ ਸਵਸਤ।
ਜਸ ਸਵਸਤ।
ਸੁਕ੍ਰਿਤ ਕ੍ਰਿਤੰ।
ਸੁਕ੍ਰਿਤ ਕ੍ਰਿਤੰ।
ਭਵ ਭੂਤ ਭਾਵ।
ਭਵ ਭੂਤ ਭਾਵ।
ਸਮਭਿਅੰ।
ਸਮਭਿਅੰ।
ਪਰਮੰ।
ਪਰਮੰ।
ਪ੍ਰਸੰਨ ਮਿਦੰ।
ਪ੍ਰਸੰਨ ਮਿਦੰ।
ਲੋਬਾਦ ਦ੍ਰਿਸ਼ਟ।
ਲੋਬਾਦ ਦ੍ਰਿਸ਼ਟ।
ਪਰ ਗ੍ਰਹੰ।
ਪਰ ਗ੍ਰਹੰ।
ਜਦ ਬਿਦ ਆਚਰਣੰ।
ਜਦ ਬਿਦ ਆਚਰਣੰ।
ਤਜ ਸਕਲ ਦੁਕ੍ਰਿਤ।
ਤਜ ਸਕਲ ਦੁਕ੍ਰਿਤ।
ਗੁਰਮਤੀ।
ਗੁਰਮਤੀ।
ਭਜ ਚੱਕਰ ਧਰ।
ਭਜ ਚੱਕਰ ਧਰ।
ਸ਼ਰਣੰ।
ਸ਼ਰਣੰ।
ਹਰ ਭਗਤ ਨਿਜ ਨੇਹ ਕੇਵਲਾ।
ਹਰ ਭਗਤ ਨਿਜ ਨੇਹ ਕੇਵਲਾ।
ਰਿੱਧ ਕਰਮਣਾ ਬਚਸਾ।
ਰਿੱਧ ਕਰਮਣਾ ਬਚਸਾ।
ਜੋਗੇਨ ਕਿੰ।
ਜੋਗੇਨ ਕਿੰ।
ਜਗੇਨ ਕਿੰ।
ਜਗੇਨ ਕਿੰ।
ਦਾਨੇਨ ਕਿੰ।
ਦਾਨੇਨ ਕਿੰ।
ਤਪਸਾ।
ਤਪਸਾ।
ਗੋਬਿੰਦ ਗੋਬਿੰਦੇਤ।
ਗੋਬਿੰਦ ਗੋਬਿੰਦ ਦੇਤ।
ਜਪ ਨਰ।
ਜਪ ਨਰ।
ਸਕਲ ਸਿੱਧ ਪਦੰ।
ਸਕਲ ਸਿੱਧ ਪਦੰ।
ਜੈ ਦੇਵ ਆਇਓ।
ਜੈ ਦੇਵ ਆਇਓ।
ਤਸ ਸਫੁਟੰ।
ਤਸ ਸਫੁਟੰ।
ਭਵ ਭੂਤ।
ਭਵ ਭੂਤ।
ਸਰਬ ਗਤੰ।
ਸਰਬ ਗਤੰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।